ਭੈਣ ਜੀ, ਤੁਸੀਂ ਨਾ 4 ਕੁ ਮਹੀਨੇ ਪਹਿਲਾਂ ਸਰਵਿਸ ਪੈਕ ਜੋ ਯੂਜ਼ ਕੀਤਾ ਸੀਗਾ, ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀਗੀਆਂ ਤੇ ਕੀ ਕੀ ਤੁਹਾਨੂੰ ਫਾਇਦਾ ਹੋਇਆ?
ਵੀਰੇ, ਮੈਨੂੰ ਇੱਕ ਤਾਂ ਹੱਡ ਪੈਰ ਬਹੁਤ ਦਰਦ ਕਰਦੇ ਸੀ, ਹੱਥ ਪੈਰਾਂ 'ਚ ਬਹੁਤ ਦਰਦ ਰਹਿੰਦਾ ਸੀਗਾ, ਯੂਰੀਆ ਦੀ ਪ੍ਰੋਬਲਮ ਸੀ, ਇੱਕ ਮੋਟਾਪੇ ਦੀ ਪ੍ਰੋਬਲਮ ਸੀਗੀ, ਉਹਦੇ ਕਰਕੇ ਲਿਆ ਸੀ।
ਤੇ ਯੂਰੀਆ ਤੇ ਜਿਹੜਾ ਤੁਹਾਡਾ ਦਰਦ ਹੈ ਬਿਲਕੁਲ ਠੀਕ ਹੋ ਗਿਆ ਭੈਣੇ ਹੁਣ?
ਹਾਂ ਵੀਰੇ, ਹੁਣ ਬਿਲਕੁਲ ਤਕਲੀਫ ਨਹੀਂ।
ਤੇ ਜਿੱਦਾਂ ਭੈਣੇ ਤੁਸੀਂ ਮਤਲਬ ਅੰਗਰੇਜ਼ੀ ਦਵਾਈਆਂ ਜਾਂ ਕੋਈ ਯੂਜ਼ ਕਰਦੇ ਸੀ ਜਾਂ ਨਹੀਂ ਕਰਦੇ ਸੀ, ਹੁਣ ਤਾਂ ਨਹੀਂ ਤੁਹਾਨੂੰ ਕੋਈ ਦਵਾਈ ਲੈਣ ਦੀ ਲੋੜ ਪਈ?
ਨਹੀਂ, ਹੁਣ ਮੈਨੂੰ ਐਵੇਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ।
ਵੇਟ ਤੁਹਾਡਾ ਕਿੰਨਾ ਟੁੱਟਿਆ ਤੋਲਿਆ ਹੋਊਗਾ?
8 ਤੋਂ 9 ਕਿਲੋ।
8 ਤੋਂ 9 ਕਿਲੋ weight ਤੁਹਾਡਾ ਇੱਕ ਸਰਵਿਸ ਪੈਕ ਨਾਲ ਜਾਣੀ ਕਿ ਘਟ ਗਿਆ।
ਹਾਂ ਵੀਰੇ।
ਤੇ ਭੈਣੇ, ਜਿਵੇਂ 3 ਮਹੀਨੇ ਹੋ ਗਏ ਤੁਹਾਨੂੰ ਛੱਡਿਆਂ ਨੂੰ, ਕੋਈ ਤੁਹਾਨੂੰ ਲੱਗਦਾ ਵੀ ਮਤਲਬ ਕੋਈ ਐਂ ਤਾਂ ਨਹੀਂ ਹੈਗਾ ਜਿਵੇਂ ਲੋਕ ਕਹਿੰਦੇ ਵੀ ਛੱਡੇ ਤੋਂ ਬਾਅਦ ਦੁਬਾਰਾ ਦਿੱਕਤ ਆ ਜਾਂਦੀ ਹੈ?
ਨਹੀਂ, ਬਲਕਿ ਵੀਰੇ ਬਾਅਦ 'ਚ ਹੀ ਜ਼ਿਆਦਾ ਘਟਿਆ ਹੈਗਾ।
ਓਕੇ, ਯਾਨੀ ਕਿ ਜਦੋਂ ਸਰਵਿਸ ਪੈਕ ਵਰਤ ਕੇ ਤੁਸੀਂ ਬੰਦ ਕਰਤਾ ਸੀਗਾ, ਉਸ ਤੋਂ 15-20 ਦਿਨ ਜਾਂ ਮਹੀਨਾ ਬਾਅਦ ਆਪਾਂ ਜਾ ਕੇ ਕਹਿ ਸਕਦੇ ਹਾਂ ਵੀ ਤੁਹਾਡਾ weight ਵੀ ਟੁੱਟਿਆ ਤੇ ਤੁਹਾਡੀਆਂ ਪ੍ਰੋਬਲਮਾਂ ਵੀ ਦੂਰ ਹੋਈਆਂ।
ਹਾਂਜੀ। ਹਾਂਜੀ।
ਤੇ ਭੈਣ ਜੀ, ਅੱਗੇ ਜੋ ਸਾਡੀਆਂ ਭੈਣਾਂ ਜਾਂ ਮਾਤਾਵਾਂ ਜੋ ਦੁੱਖ ਤਕਲੀਫਾਂ ਦੇ ਵਿੱਚ ਅੰਗਰੇਜ਼ੀ ਦਵਾਈਆਂ ਵਰਤ ਰਹੇ ਨੇ ਜਾਂ ਕੋਈ ਵੀ ਮੈਡੀਸਨ ਲੈ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਵੀ ਵਰਤਣਾ ਚਾਹੀਦਾ ਇਹ?
ਹਾਂ ਵੀਰੇ, ਇਹੀ ਯੂਜ਼ ਕਰਨਾ ਚਾਹੀਦਾ, ਕਿਉਂਕਿ ਵੀ ਦੂਜੀਆਂ ਨਾਲ ਤਾਂ ਆਪਾਂ ਬਹੁਤ ਜ਼ਿਆਦਾ ਪੈਸੇ ਖਰਚ ਕਰਦੇ ਹਾਂ, ਨਾਲੇ ਉਹਨਾਂ ਦਾ ਕੋਈ ਫਾਇਦਾ ਨਹੀਂ ਹੁੰਦਾ, ਬਲਕਿ ਸਾਈਡ ਇਫੈਕਟ ਹੁੰਦੇ ਨੇ, ਇਹਦਾ ਕੋਈ ਸਾਈਡ ਇਫੈਕਟ ਵੀ ਨਹੀਂ ਹੈਗਾ।
ਤੇ ਭੈਣ ਜੀ, ਜਿਵੇਂ ਤੁਹਾਡੀ ਐਕਟੀਵਿਟੀ ਦੇ ਵਿੱਚ ਕੋਈ ਫਰਕ ਪਿਆ, ਜਿਵੇਂ ਕੰਮ ਧੰਦਾ ਕਰਨ 'ਚ ਪਹਿਲਾਂ ਕੋਈ ਸੁਸਤੀ ਵਗੈਰਾ ਆਈ ਹੋਵੇ ਜਾਂ?
ਬਲਕਿ ਐਕਟਿਵ ਹੁੰਦਾ ਇਹਦੇ ਨਾਲ।
ਓਕੇ।
ਹਾਂ, ਤੇ ਜ਼ਿਆਦਾ ਕੋਈ ਐਵੇਂ ਨਹੀਂ ਹੈਗਾ ਵੀ ਆਪਾਂ ਸੁਸਤੀ ਜੀ ਆ ਜੂਗੀ, ਬਿਲਕੁਲ ਨਹੀਂ, ਬਲਕਿ ਐਕਟਿਵ ਹੁੰਦਾ ਇਹਦੇ ਨਾਲ।
ਓਕੇ ਭੈਣ ਜੀ, ਧੰਨਵਾਦ ਜੀ।